ਇਹ ਆ ਦੇਖੋ, ਹੁਣ ਕੱਦ ਕਾਠ ਨੋਟ ਕਰ ਲਓ, ਬਹੁਤ ਜ਼ਿਆਦਾ।
ਬਾਈ ਜੀ, ਹੁਣ 22 ਲੀਟਰ ਆਪਾਂ ਤੋਲ ਕੇ ਦੇਵਾਂਗੇ, ਅਗਲਾ ਦੋ ਡੰਗ ਚੋਲੇ ਭਾਵੇਂ ਚਾਰ ਡੰਗ ਚੋਲੇ ਜੀ। ਰਮਨ, ਜੇ ਕੋਈ ਵੱਛੀ ਆਪਾਂ ਨੂੰ ਕਟਾਉਣੀ ਚਾਹੁੰਦਾ ਹੋਵੇ 10,000 ਦੀ ਆਪਾਂ ਵੱਛੀ ਕੱਟ ਲਾਂਗੇ।
ਹੁਣੇ ਇਹ ਦੇਖ ਲਓ ਹੁਣ ਤੁਸੀਂ, ਆ 3.5 ਮਹੀਨਿਆਂ ਦੀ ਗੱਭਣ ਆ ਗਈ ਤੇ ਲੇਵਾ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਪ੍ਰੀਤ ਕੋਲੇ ਪਹੁੰਚੇ ਹੋਏ ਹੈਗੇ ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਇੱਕ ਤਾਂ ਸਕਰੀਨ ਉੱਤੇ ਜਮਾ ਤਾਜੀ ਸੂਈ ਹੋਈ ਗਾਂ ਇਹ ਦਿਖਾਉਣੀ ਹੈਗੀ ਤੇ ਮਗਰ ਇਹਦੇ ਮਿੱਤਰੋ ਵੱਛੀ ਆ ਤੇ ਦੂਜੇ ਨਗ ਇੱਧਰ ਆ ਗਿਆ, ਇਹ ਨਾਲ ਵੱਛੀ ਜਿਹੜੀ ਆ ਗਈ ਨਾ ਮਿੱਤਰੋ, ਇਹ ਵੀ ਚੰਗੇ ਕੱਦ ਕਾਠ ਵਾਲੀ ਆ ਤੇ ਹੈ ਇਹ ਵੀ ਗੱਭਣ, ਗੱਭਣ ਘੱਟੋ ਘੱਟ 3 3.5 ਮਹੀਨਿਆਂ ਦੀ ਹੈਗੀ। ਤੇ ਇੱਧਰਲੇ ਪਾਸੇ ਜਿਹੜੇ ਨਗ ਆ ਗਏ, ਇਹ ਬਾਈ ਦੇ ਘਰੇ ਰੱਖੇ ਹੋਏ ਆ। ਇੱਕ ਗਾਂ ਜਿਹੜੀ ਲਾਲ ਰੰਗ ਦੇ ਵਿੱਚ ਆ ਗਈ, ਇਹ ਵੀ ਜਿਹੜੀ ਹੈਗੀ ਆ ਬਾਈ ਦੇ ਘਰੇ ਰੱਖੀ ਹੋਈ ਆ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ ਤੇ ਲਈਏ ਇਹਨਾਂ ਵਹਿੜਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਮਨ।
ਹੋਰ ਕਿਵੇਂ ਆ, ਚੜ੍ਹਦੀ ਕਲਾ ਬਾਈ?
ਬਹੁਤ ਵਧੀਆ ਵੀਰੇ, ਕਿਰਪਾ ਬਾਬੇ ਦੀ।
ਅੱਛਾ ਬਾਈ ਗੁਰਪ੍ਰੀਤ, ਆਪਣਾ ਪਿੰਡ ਕਿਹੜਾ ਆ ਗਿਆ?
ਪਿੰਡ ਘੁੰਮਣ ਕਲਾਂ ਜੀ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਤੋਂ 6 ਕਿਲੋਮੀਟਰ, ਮਾਨਸਾ ਕੈਂਚੀਆਂ ਤੋਂ 14 ਕਿਲੋਮੀਟਰ ਜੀ।
ਠੀਕ ਆ। ਗੁਰਪ੍ਰੀਤ ਬਾਈ, ਜਿਵੇਂ ਆਪਣੇ ਕੋਲੇ ਵਪਾਰ ਦਾ ਕੰਮ ਕਰਦੇ ਹੋ ਹਨਾ, ਤੇ ਕਰ ਲਿਆਉਣੇ ਕੋਈ ਟਾਈਮ ਟੱਲਣੀ ਹੈ ਕਿ ਲਗਾਤਾਰ?
ਹਾਂ ਬਾਈ ਕਰਦੇ। ਇਹ ਬਸ ਮਹੀਨੇ ਦੀਆਂ 5-4 ਬਾਈ।
ਮਹੀਨੇ ਦੀਆਂ ਪੰਜ ਚਾਰ।
ਹਾਂਜੀ
ਗੁਰਪ੍ਰੀਤ, ਜਿਵੇਂ ਤੇਰੀ ਆਹ ਗਾਂ ਵੀ ਲਿਆਂਦੀ ਹੋਈ ਆ ਤੇ ਆਹ ਵੱਛੀ ਘਰ ਦੀ ਆ, ਤੇ ਮੈਨੂੰ ਐਂ ਦੱਸ ਦੇ, ਜਿਵੇਂ ਆਹ ਵਹਿੜ ਆ ਗਈ, ਇਹਦਾ ਸੂਆ?
ਹਾਂਜੀ ਹਾਂਜੀ। ਆਹ ਵੱਛੀ ਘਰ ਦੀ ਹੈ ਜੀ। ਹਾਂਜੀ, ਸੂਆ ਵੀਰੇ ਦੂਜਾ ਜੀ।
ਦੂਜਾ ਸੂਆ। ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਚੌਥਾ ਦਿਨ ਹੈ ਰਮਨ,
ਚੌਥਾ ਦਿਨ ਸੂਈ ਨੂੰ, ਮਗਰ ਵੱਛੀ।
ਮਗਰ ਵੱਛੀ ਹੈ ਜੀ।
ਠੀਕ ਹੈ। ਤੇ ਕਿੰਨਾ ਦੁੱਧ ਤਿਆਰ ਕਰ ਗਈ ਹੁਣ?
ਦੁੱਧ ਬਾਈ ਜੀ ਹੁਣ 22 ਲੀਟਰ ਆਪਾਂ ਤੋਲ ਕੇ ਦੇਵਾਂਗੇ, ਅਗਲਾ ਦੋ ਡੰਗ ਚੋਲੇ ਭਾਵੇਂ ਚਾਰ ਡੰਗ ਚੋਲੇ ਜੀ।
22 ਲੀਟਰ ਹੁਣ ਜਮਾ ਤਿਆਰ ਆ।
ਹਾਂਜੀ, ਤਿਆਰ ਹੈ ਜੀ ਤੋਲ।
ਕਿੰਨਾ ਦੁੱਧ ਪਾਊ ਫਿਰ ਇਹ?
ਦੁੱਧ ਬਾਈ 27-28 ਲੀਟਰ ਦੇ ਦੂਗੀ।
27-28 ਲੀਟਰ।
ਹਾਂਜੀ,
ਤੇ ਜਿਵੇਂ ਹੁਣ ਮੌਸਮ ਵੀ ਇਹਨਾਂ ਦਾ ਤਾਂ ਮੈਂ ਕਹਿੰਦਾ ਵੀ ਹੁਣ
ਹਾਂ, ਇਹ ਤਾਂ 30 ਤੋਂ ਪਲੱਸ ਵੀ ਕਰ ਸਕਦਾ ਕੋਈ ਬੰਦਾ ਮਿਹਨਤ ਵਾਲੇ ਕੋਲੇ ਬਾਗੀ ਤਾਂ।
ਹਨਾ ਯਾਰ, ਉਹ ਆਏ ਆ ਵੀ ਕੱਦ ਕਾਠ ਬਹੁਤ ਆ।
ਹਾਂਜੀ, ਕੱਦ ਕਾਠ ਬਹੁਤ ਆ ਵਹਿੜ ਦਾ ਜੀ। ਹਾਂ
ਤੇ ਮਗਰ ਜਿਹੜੀ ਵੱਛੀ ਹੈ, ਪਤਾ ਕਿਹੜੇ ਸੀਮਨ ਦੀ ਆ?
ਵੱਛੀ ਬਾਈ 40 116 ਦੀ ਦੱਸਿਆ ਮਾਲਕਾਂ ਨੇ ਆਪਾਂ ਨੂੰ ਵੀ ਸੀਮਨ ਲੱਗਿਆ ਹੋਇਆ ਸੀ, ਸੂਈ ਆਪਣੇ ਘਰੇ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ। ਸੂਈ ਆਪਣੇ ਘਰੇ ਹੈ, ਠੀਕ ਹੈ।
ਹਾਂਜੀ
ਤੇ ਨਾਲ ਨਾੜੂਆ ਵੀ ਹਜੇ ਹੈਗਾ ਹਨਾ।
ਹਾਂਜੀ।
ਲੈ ਵੀ ਆਹ ਦੇਖ ਲਓ, ਇਹ ਆਹ ਨਾੜੂਆ ਵੀ ਜਮਾ ਨਾਲ ਆ ਗਿਆ। ਅੱਛਾ ਬਾਈ,
ਰਮਨ, ਜੇ ਕੋਈ ਵੱਛੀ ਆਪਾਂ ਨੂੰ ਕਟਾਉਣੀ ਚਾਹੁੰਦਾ ਹੋਵੇ 10,000 ਦੀ ਆਪਾਂ ਵੱਛੀ ਕੱਟ ਲਾਂਗੇ।
ਹੁਣੇ ਹੁਣ 10,000 ਦੀ
ਹਾਂਜੀ, ਹਾਂ, 10,000 ਦੀ ਵੱਛੀ ਆਪਾਂ ਨੂੰ ਕਟਾ ਕੇ ਅਗਲਾ ਗਾਂ ਦਾ ਸੌਦਾ 10,000 ਕੱਟ ਕੇ ਕਰ ਲਈ।
ਸੌਦਾ ਕਰ।
ਹਾਂ,
ਠੀਕ ਹੈ। ਖੋਲੀ ਬਾਈ ਫਿਰ ਗੁਰਪ੍ਰੀਤ, ਆਪਾਂ ਤੋਰ ਕੇ ਦਿਖਾ ਦਈਏ। ਲੋ ਵੀ ਹੁਣ ਨਾ ਜਿਹੜਾ ਲੇਵਾ ਕਰਮ ਵਾਲੀ ਨਹੀਂ ਜਮਾ ਐਨ, ਹੁਣ ਜਿਹੜਾ ਹੈਗਾ ਨਾ ਚਵਾਈ ਦਾ ਟਾਈਮ ਹੀ ਆ, ਵੀਡੀਓ ਬਣਾਉਣ ਦਾ ਸਮਾਂ ਘੱਟੋ ਘੱਟ ਸਾਡਾ ਹੋਊਗਾ 5 5:30 ਦਾ। ਇਹ ਆ ਦੇਖੋ ਹੁਣ ਕੱਦ ਕਾਠ ਨੋਟ ਕਰ ਲਓ, ਬਹੁਤ ਜ਼ਿਆਦਾ ਡਬਲ ਕੱਦ ਕਾਠ ਵਾਲੀ ਜਿਹੜੀ ਵਹਿੜ ਆ ਗਈ, ਦੂਜਾ ਸੂਆ ਵਹਿੜ ਆ। ਤੇ ਆਹ ਜਿਹੜੀ ਇਹਦੇ ਮਗਰ ਵੱਛੀ ਹੈ ਨਾ, ਤੇ ਮਗਰ ਵੱਛੀ 10,000 ਦੀ ਬੰਦਾ ਕਟਾ ਲੂਗਾ ਹੁਣੀ। ਤੇ ਲੇਵਾ ਹੁਣ ਤੁਸੀਂ ਦੇਖ ਲਓ ਵੀ ਕੱਲਾ ਕੱਲਾ ਥਣ ਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ, ਨਾੜਾਂ ਨੂੜਾਂ ਲੇਵੇ ਦੇ ਉੱਤੇ। ਲਿਆ ਗੁਰਪ੍ਰੀਤ ਕਰਾਂ ਇੱਕ ਵਾਰੀ ਇੱਧਰ ਗੇੜਾ ਹੋਰ ਘੁਮਾ ਦੇ। ਇਹ ਆ ਦੇਖਿਓ, ਚੈੱਕ ਕਰ ਲਓ, ਮਾੜੀ ਜੀ ਵਿਚਾਲੇ ਬੁੱਬੀ ਜੀ ਹੈਗੀ ਤੇ ਉਹਦਾ ਕੋਈ ਤੁਹਾਨੂੰ ਪਤਾ ਹੀ ਹੈ ਗਾਵਾਂ ਦੇ ਵਿੱਚ ਰੂਟੀਨ ਦੇ ਵਿੱਚ ਜੇ ਆਪਾਂ 100 ਗਾਂ ਦਿਖਾਈਏ, ਮੈਨੂੰ ਐਂ ਲੱਗਦਾ ਘੱਟੋ ਘੱਟ 70-80 ਗਾਵਾਂ ਦੇ ਕੋਈ ਨਾ ਕੋਈ ਹੁੰਦੀ ਹੁੰਦੀ ਆ। ਤੇ ਹੁਣ ਤੁਸੀਂ ਇਹਦੇ ਕੱਦ ਕਾਠ ਤੇ ਲੇਵੇ ਦੀ ਜਮਾਂ ਫਿਕਸ ਆ ਗਈ। ਲਿਆ ਬਈ ਗੁਰਪ੍ਰੀਤ। ਬੁੱਬੀ ਜੀ ਚੱਲਦੀ ਤਾਂ ਨਹੀਂ ਬਈ?
ਨਾ ਜੀ ਨਾ ਜੀ ਨਾ,
ਠੀਕ ਆ। ਲੈ ਵੀ ਆਹ ਦੇਖ ਲਓ, ਇਹ ਯਾਰ ਆਪਾਂ ਕਿਹੜੀ ਨਸਲ ਕਹੀਏ ਬਾਈ ਇਹਨੂੰ? HF ਵੱਡੀ ਆ ਗਈ ਹਨਾ।
ਬਹੁਤ ਵੱਡੀ ਹੈ ਬਾਈ ਇਹ।
ਹਾਂ, ਲੈ ਵੀ ਆਹ ਤੇਰੀ ਵਹਿੜ ਨਹੀਂ ਨਿੰਦਣ ਵਾਲੀ ਹੈਗੀ, ਵਹਿੜ ਤੇਰੀ ਜਿਹੜੀ ਹੈਗੀ ਆ। ਅੱਛਾ, ਤੜਕੇ ਚਵਾਈ ਕਿੰਨੇ ਵਜੇ ਹੋਈ ਹੈ ਗੁਰਪ੍ਰੀਤ?
ਤੜਕੇ ਬਾਈ 5:15 ਵਜੇ ਹੋਈ ਹੈ ਰਮਨ।
5:15 ਵਜੇ?
ਹਾਂਜੀ।
ਠੀਕ ਆ। ਹੁਣ ਐ ਤਾਂ ਨਹੀਂ ਹੈਗਾ ਵੀ ਆਪਾਂ ਦੁੱਧ ਬਾਅਦ?
ਨਹੀਂ ਵੀਰੇ, ਅਗਲਾ ਚਾਰ ਡੰਗ ਚੋਲੇ ਆਪਣੇ ਘਰੇ, ਟਾਈਮ ਟੂ ਟਾਈਮ ਚਵਾਈ ਕਰਾਵਾਂਗੇ।
ਠੀਕ ਹੈ,
5 ਤੋਂ 5 ਕਰ ਲੇ, 4 ਤੋਂ 4 ਕਰ ਲੇ, 6 ਤੋਂ 6 ਕਰ ਲੇ, ਜਿਹੜੇ ਟਾਈਮ ਤੇ ਅਗਲਾ ਆ ਸਕਦਾ ਉਸ ਟਾਈਮ ਤੋਂ ਆਪਾਂ ਟਾਈਮ ਤੋਂ ਟਾਈਮ ਚਵਾਈ ਕਰਾ ਦਾਂਗੇ।
ਚਵਾਈ ਕਰਾ ਦਾਂਗੇ। ਠੀਕ ਹੈ ਗੱਲ। ਕਿਉਂ ਆਏ ਆ, ਮੇਰਾ ਪੁੱਛਣ ਦਾ ਹੱਕ ਆ।
ਹਾਂਜੀ ਹਾਂ, ਨਹੀਂ ਕੋਈ ਚੱਕਰ ਹੀ ਨਹੀਂ ਵੀਰੇ, ਇੱਕ ਧਾਰ ਦਾ ਵੀ ਫਰਕ ਨਹੀਂ ਹੋਊਗਾ 22 ਲੀਟਰ ਚੋਂ।
ਠੀਕ ਆ। ਕੀ ਰੇਟ ਕਰਤਾ ਫਿਰ ਇਹਦਾ?
ਰੇਟ 1.25 ਹੈ ਜੀ।
ਦੇਣਾ ਜਮਨ ਲੈਣਾ ਦੇਣਾ 1.10 ਦੀ।
ਮਾਂ 1.10 ਦੀ ਦੇਣੀ ਹੈ ਜੀ। ਹਾਂਜੀ
ਠੀਕ ਆ, ਫਿਰ ਤਾਂ ਲੱਖ ਦੀ ਰਹਿ ਗਈ।
ਹਾਂ, 10 ਦੀ 10,000 ਦੀ ਵੱਛੀ ਕੱਟ ਕੇ ਲੱਖ ਦੀ ਦੇ ਦਾਂਗੇ
ਠੀਕ ਹੈ ਗੱਲ। ਲੈ ਆਖਰ ਫਿਰ ਦੂਜੇ ਨੰਬਰ ਦੇ ਉੱਤੇ ਆਹ ਜਿਹੜੀ ਤੇਰੀ ਵਹਿੜ ਆ, ਇਹਦਾ ਮੈਨੂੰ ਐਂ ਦੱਸ ਦੇ ਪਹਿਲਾਂ ਤਾਂ ਉਮਰ ਕਿੰਨੀ ਕੁ ਹੈ?
ਵੀਰੇ। ਮੂੰਹੋਂ ਦੋ ਦੰਦ ਵੱਛੀ ਹੈ।
ਅੱਛਾ, ਮੂੰਹੋਂ ਦੋ ਦੰਦ ਵੱਛੀ ਆ।
ਹਾਂਜੀ,
ਗੱਭਣ ਕਿੰਨੇ ਚਿਰ ਦੀ ਆ?
ਗੱਬਣ 3.5 ਮਹੀਨਿਆਂ ਦੀ ਆ, ਆਪਾਂ ਚੈੱਕ ਕਰਾਈ ਆ, ਅਗਲਾ ਚੈੱਕ ਕਰਾ ਕੇ ਲੈ ਜੀ।
ਠੀਕ ਹੈ, ਖੋਲ ਫਿਰ ਕਰਾਂ। ਹੁਣ 3.5 ਮਹੀਨਿਆਂ ਦੀ ਗੱਭਣ।
ਹੁਣ 3.5 ਮਹੀਨਿਆਂ ਦੀ ਕੱਲ ਟੈਸਟ ਕਰਾਈਏ ਵੀਰੇ।
ਠੀਕ ਹੈ। ਲੈ ਵੀ ਆਹ ਜਿਹੜੀ ਵੱਛੀ ਦਾ ਜਿਹੜਾ ਹੈਗਾ ਕੱਦ ਕਾਠ ਬਹੁਤ ਆ ਹਨਾ।
ਹਾਂਜੀ
ਇਹ ਇੱਧਰ ਦੇਖ ਲਓ ਕਿ ਨਾ ਹੁਣ ਸਾਡੇ ਆਹ ਜਿਹੜੀ ਵੱਛੀ ਆ ਗਈ ਨਾ, ਇਹ ਦੇਖ ਲਓ ਹੁਣ ਤੁਸੀਂ, ਆਹ 3.5 ਮਹੀਨਿਆਂ ਦੀ ਗੱਭਣ ਆ ਗਈ ਤੇ ਲੇਵਾ ਜਿਹੜਾ ਹੈਗਾ ਇਹ ਵੀ ਕਰਮ ਵਾਲੀ ਪੂਰਾ ਸੋਹਣਾ ਬਣਾਊ ਹਨਾ।
ਹਾਂਜੀ ਹਾਂਜੀ,
ਥਣ ਚਾਰ ਹੈ ਕਿ ਮਾੜਾ ਮੋਟਾ ਛੋਟ ਹੈਗੀ ਕੋਈ ਵਿੱਚ?
ਇੱਕ ਤੇ ਹੈਗੀ ਆ ਮਾੜੀ ਵਿਚਾਲੇ ਮਾੜੀ ਜਿਹੀ ਫੋਟ ਹੈਗੀ।
ਵਿਚਾਲੇ ਹੈਗੀ ਮਾੜੀ ਜੀ ਫੋਟ ਹੈਗੀ ਹੈ ਹਨਾ।
ਹਾਂਜੀ,
ਲਿਆ ਗੁਰਪ੍ਰੀਤ ਇੱਧਰ ਲੈ ਕੇ ਚੱਲ ਫਿਰ। ਇਹ ਆ ਦੇਖ ਲਓ, ਇਹ ਲੈ ਚੱਲ ਲੈ ਚੱਲ। ਇਹਦਾ ਬਾਈ ਗੁਰਪ੍ਰੀਤ ਰੇਟ ਕੀ ਕਰਤਾ?
ਰੇਟ ਇਹਦਾ 35,000 ਆ ਰਮਨ।
35,000। ਤੇ ਕੋਈ ਮਾੜਾ ਮੋਟਾ ਮਾਨਤਾਨ, ਕੋਈ ਛੋਟ ਛੱਪਾ ਹੋ ਜਾਊਗਾ?
ਹਾਂਜੀ, ਛੋੜ ਛੱਪਾ ਹੋ ਜਾਊਗਾ ਰਮਨ। ਹਾਂਜੀ,
ਠੀਕ ਹੈ। ਨਹੀਂ ਤੇਰੀ ਵੱਛੀ ਜਿਹੜੀ ਹੈਗੀ ਨਾ ਉਹ ਚੰਗੇ ਕੱਦ ਕਾਠ ਵਾਲੀ ਆ ਗਈ। ਇਹ ਆ ਦੇਖ ਲਓ, ਥਣ ਵੀ ਜਿਹੜੇ ਹੈਗੇ ਨਾ ਪੂਰੇ ਚੰਗੇ ਆ। ਪੰਜਵੇਂ ਥਣ ਦੀ ਜਿਹੜੀ ਹੈਗੀ ਉਹ ਕੋਈ ਫੋਟ ਹੀ ਆ,
ਮਾੜੀ ਜੀ ਜਮਾ ਜਮਾ ਜਿਵੇਂ ਹਾਂ, ਜਿਵੇਂ ਮਾੜੀ ਜਿਹੀ ਨਿਸ਼ਾਨੀ ਜੀ ਹੈ ਬਸ।
ਮਾਮੂਲੀ ਦੀ ਹੈ, ਨਿਸ਼ਾਨੀ ਦੀ ਹੈ।
ਹਾਂਜੀ
ਅੱਛਾ ਗੁਰਪ੍ਰੀਤ, ਦੋ ਨਗ ਹੀ ਸੀ ਫਿਰ ਆਪਣੇ ਕੋਲੇ, ਤੇ ਨੰਬਰ ਕਿਹੜਾ ਚੱਲਦਾ ਫਿਰ?
ਹਾਂਜੀ, ਦੋ ਨਗ ਜੀ। 98727 ਜੀ 45024।
ਠੀਕ ਆ। ਲਓ ਵੀ ਮਿੱਤਰੋ, ਇਹ ਸੀ ਬਾਈ ਗੁਰਪ੍ਰੀਤ ਪਿੰਡ ਘੁੰਮਣ ਤੋਂ, ਤੇ ਬਾਈ ਦਾ ਪਿੰਡ ਆ ਗਿਆ ਘੁੰਮਣ, ਜ਼ਿਲ੍ਹਾ ਬਠਿੰਡਾ, ਨੇੜੇ ਮੌੜ ਮੰਡੀ ਤੇ।
ਹਾਂਜੀ,
ਜਿਹੜੇ ਭਰਾ ਨੂੰ ਮੈਂ ਕਹਿੰਦਾ ਵੀ ਪਸੰਦ ਆ ਗਈ ਗਾਂ ਤੇ ਆਹ ਵਹਿੜ, ਇੱਥੇ ਚੈੱਕ ਕਰਵਾ ਲਿਓ ਮਿੱਤਰੋ, ਤੇ ਇੱਥੇ ਚਾਰ ਡੰਗ ਦੀ ਚਵਾਈ ਕਰਕੇ ਤੁਸੀਂ ਲਿਜਾ ਸਕਦੇ ਹੋ। ਬਾਕੀ ਜਿਹੜਾ ਆਪਣਾ ਕੰਮ ਹੁੰਦਾ ਉਹ ਤੁਹਾਨੂੰ ਕੱਲਾ ਨਗ ਦਿਖਾਉਣ ਦਾ ਹੁੰਦਾ ਮਿੱਤਰੋ। ਨਗ ਆਪਾਂ ਜਿਹੜਾ ਹੈਗਾ ਤੁਹਾਨੂੰ ਦਿਖਾਤਾ। ਕਿਵੇਂ ਲੱਗਿਆ ਬਾਈ ਗੁਰਪ੍ਰੀਤ ਦਾ ਕੰਮ ਫਿਰ ਦੱਸਿਓ। ਧੰਨਵਾਦ ਬਾਈ।
Thank you ਜੀ।